ਯੂਥ ਜਿਹੜਾ ਹੈ, ਬੜੀ ਪਾਵਰ ਹੈ। ਆਪਣਾ ਦੇਸ਼ ਸਭ ਤੋਂ ਨੌਜਵਾਨ ਮੁਲਕ ਹੈ ਜੀ ਧਰਤੀ ਤੇ, ਜਿੱਥੇ 60% ਤੋਂ ਜ਼ਿਆਦਾ 35 ਸਾਲ ਤੋਂ ਥੱਲੇ ਥੱਲੇ ਨੇ। ਇੰਨਾ ਹੋਰ ਕਿਸੇ ਮੁਲਕ ਕੋਲੇ ਇੰਨੀ ਪਾਪੂਲੇਸ਼ਨ ਯੂਥ ਦੀ ਹੈ ਨਹੀਂ। ਪਰ ਉਹ ਯੂਥ ਦੀ ਐਨਰਜੀ ਨੂੰ ਜੇ ਆਪਾਂ ਪੋਜ਼ਿਟਿਵ ਤਰੀਕੇ ਨਾਲ ਚੈਨਲਾਈਜ਼ ਕਰ ਲਾਂਗੇ ਤਾਂ ਦੇਸ਼ ਬਹੁਤ ਜ਼ਿਆਦਾ ਤਰੱਕੀ ਕਰ ਲੂ। ਪਰ ਜੇ ਉਹ ਯੂਥ ਭਟਕ ਗਿਆ ਜਾਂ ਉਹਨੂੰ ਕਿਸਮਤ ਤੇ ਛੱਡਤਾ ਜਾਂ ਉਹਨੂੰ ਉਹਦੀ ਡਿਗਰੀਆਂ ਮੁਤਾਬਕ ਉਹਨੂੰ ਨੌਕਰੀ ਨਾ ਮਿਲੀ ਜਾਂ ਉਹਨੂੰ ਆਰਟ ਮੁਤਾਬਕ ਉਹਨੂੰ ਪਲੇਟਫਾਰਮ ਨਾ ਮਿਲਿਆ, ਤਾਂ ਫਿਰ ਉਹ ਇੱਧਰ ਉੱਧਰ ਭਟਕੂਗਾ, ਤਾਂ ਦੇਸ਼ ਲਈ ਹਾਨੀਕਾਰਕ ਵੀ ਹੋ ਸਕਦਾ, ਕਿਉਂਕਿ ਉਹ ਐਨਰਜੀ ਨੇ ਕਿਤੇ ਨਾ ਕਿਤੇ ਨਿਕਲਣਾ ਹੀ ਹੈ, ਚਾਹੇ ਨੈਗੇਟਿਵ ਹੈ ਚਾਹੇ ਪੋਜ਼ਿਟਿਵ ਹੈ। ਜੇ ਪੋਜ਼ਿਟਿਵਿਟੀ ਵਾਲੇ ਪਾਸੇ ਜਾਵਾਂਗੇ, ਸਮਾਜ ਸਿਰਜਿਆ ਜਾਊ। ਸੋ ਡਿਗਰੀਆਂ ਮੁਤਾਬਕ ਜੌਬਸ ਕ੍ਰੀਏਟ ਕਰਨੀਆਂ, ਇਹ ਗਵਰਨਮੈਂਟਾਂ ਦਾ ਵਿਜ਼ਨ ਹੋਣਾ ਚਾਹੀਦਾ ਹੈ। ਅਸੀਂ ਤਾਂ ਆਪਣੇ ਵੱਲੋਂ ਕਰੀ ਜਾਂਦੇ, ਚਾਹੇ ਸਪੋਰਟਸ ਦੇ ਵਿੱਚ, ਚਾਹੇ ਜਿਹੜੇ ਮਰਜ਼ੀ ਡਿਪਾਰਟਮੈਂਟ ਦੇ ਵਿੱਚ। ਤੇ ਬਾਕੀ ਐਜੂਕੇਸ਼ਨ ਸਾਡੀ ਪ੍ਰਾਇਓਰਟੀ ਹੈ, ਔਰ ਐਜੂਕੇਸ਼ਨ ਤੋਂ ਬਾਅਦ ਉਹਨਾਂ ਬੱਚਿਆਂ ਨੂੰ ਡਿਗਰੀਆਂ ਮੁਤਾਬਕ ਕੰਮ ਦੇਣਾ ਵੀ ਸਾਡੀ ਪ੍ਰਾਇਓਰਟੀ ਹੈ।